ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ, ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਅੱਛਾ, ਜਦੋਂ ਦੁੱਖ ਉਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਫੈਲਾਉਂਦੀਆਂ ਨੇ, ਇੱਕ ਦੂਜੇ ਨੂੰ ਲੜਾਉਂਦੀਆਂ ਨੇ, ਦੰਗੇ ਕਰਾ ਕੇ, ਅੱਗਾਂ ਲਵਾ ਕੇ, ਉਹਨਾਂ ਦੀਆਂ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ। ਜੇ ਆਪਾਂ ਇਹਨਾਂ ਨੂੰ ਡਰਾਵਾਂਗੇ, ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ, ਇਹ ਡਰ ਕੇ ਪਾਉਣਗੇ, ਉਹ ਖੁਸ਼ ਹੋ ਕੇ ਪਾਉਣਗੇ। ਆਹੀ ਕੰਮ ਕਰੀ ਜਾਂਦੇ। दुनिया में कहीं ऐसी मिसाल पाई हो कि किसी खुदा के घर को राम ने आग लगाई हो, या किसी अल्लाह वालों ने राम की बस्ती जलाई हो, या गुरु नानक देव जी ने सिक्खी सिर्फ सिखों को समझाई हो। नानक, अल्लाह और राम तो बहुत नरम हैं, ये चमचे देखो पतीले से भी गर्म हैं। ਉਹ ਜ਼ਿਆਦਾ ਜਿਹੜੇ ਚਮਚੇ ਬਣਦੇ, ਠੇਕੇਦਾਰ ਬਣਦੇ, ਉਹ ਜ਼ਿਆਦਾ ਗਰਮ ਰਹਿੰਦੇ, ਇਸਤੇਮਾਲ ਕਰਨ ਲਈ ਧਰਮ ਦਾ।